ਮੀਤ ਕਰਨੀ ਆ ਤੁਸੀਂ ਸਾਰੇ ਖਰੀਦ ਨਾਲ ਗਿਆਨੀ ਸੰ ਸਿੰਘ ਮਸਕੀਨ ਜੀ ਅੱਜ ਦੀ ਕਥਾ ਦੇ ਵਿੱਚ ਮਰਨ ਤੋਂ ਬਾਅਦ ਵਾਲੀ ਜ਼ਿੰਦਗੀ ਦੇ ਬਾਰੇ ਦੱਸਣਦੇ ਤੇ ਨਾਲ ਹੀ ਨਾਲ ਇਹ ਵੀ ਦੱਸਣਦੇ ਆ ਕਿ ਜਿਹੜੇ ਪਿਛਲੇ ਪਿਆਰੇ ਐ ਉਹ ਜੋ ਕੁਛ ਕਰਦੇ ਹੀ ਗਏ ਮਰਨ ਆਲੇ ਵਾਸਤੇ ਜੋ ਲੰਗਰ ਚ ਖਾਉਂਦੇ ਹੀ ਗਏ ਆ ਕੱਪੜੇ ਦਿੰਦੇ ਹੀ ਗਏ ਆ ਆਇਆ ਕੀ ਇਹਨਾਂ ਚੀਜ਼ਾਂ ਦਾ ਸਵਾਬ ਉਹਨਾਂ ਨੂੰ ਪਹੁੰਚਦਾ ਹੈ ਜਾਂ ਨਹੀਂ ਪਹੁੰਚਦਾ ਹੈਗਾ ਸੋ ਚਲ ਕੇ ਕਥਾ ਸੁਣਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਜੇ ਮੋਹ ਕਾ ਘਰ ਮੋਹੇ ਘਰ ਮੋਇ ਪਿਤਰੀ ਦੇ ਅਗਵੇ ਬਸਿਆਣੀਏ ਪਿਤਰੀ ਚੋਰ ਕਰੇ ਵੜੀਏ ਹੱਥ ਧਲਾਲ ਕੇ ਮੁਸਵੀ ਇਹ ਕਰੇ ਨਾਨਕ ਅੱਗੇ ਸੋ ਮਿਲੇ ਜੇ ਖੱਟੇ ਖਾਲੇ ਦੇ ਮੱਲਾ ਪਹਿਲਾ ਜਿਉ ਜੋ ਰੂ ਸਿਰ ਨਾਵਣੀ आवे वारो वार झूठे वार झूठा मुख वसे नित नित होए खवार सूचे ए ना आखिए बेंज पिंडा धोए सूचे से नानका जिन मन वस्या सोय 17वी पौड़ी ਜਿਸ ਦੇ ਨਾਲ ਸੰਬੰਧਿਤ ਦੋ ਸ਼ਲੋਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ। ਪ੍ਰਥਮ ਸ਼ਲੋਕ ਵਿੱਚ ਉਸ ਧਾਰਨਾ ਦਾ ਜ਼ਿਕਰ ਕੀਤਾ ਹੈ ਜਿਸ ਦੇ ਵਿੱਚ ਇੱਕ ਬੜੀ ਪੁਰਾਣੀ ਮਨੋਤ ਚਲੀ ਆ ਰਹੀ ਹੈ ਕਿ ਪਿਤਰਾਂ ਦੇ ਨਿਵਿਤ ਕੁਝ ਦਾਨ ਕਰੀਏ, ਕੁਝ ਪੁੰਨ ਕਰੀਏ, ਭੋਜਨ, ਅਨ ਬਸਤਰ ਤਾਂ ਉਹ ਪਿਤਰਾਂ ਨੂੰ ਪਹੁੰਚ ਜਾਂਦੇ ਨਹੀਂ। ਇਹ ਪ੍ਰਥਾ ਜੋ ਚਲਾਈ ਗਈ ਹੈ ਚਲਾਣ ਵਾਲਿਆਂ ਦਾ ਜਾਪਦਾ ਹੈ ਆਪਣਾ ਕੋਈ ਸਵਾਰਥ ਹੈ ਤਾਂ ਹੀ ਜੋ ਹੈ ਇਹ ਚੱਲিয়ে ਵਰਨਾ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਖਾਵੇ ਕੋਈ ਤੇ ਪਹੁੰਚੇ ਕਿਸੇ ਨੂੰ ਔਰ ਉਸ ਨੂੰ ਪਹੁੰਚੇ ਜੋ ਮਰਨ ਤੋਂ ਬਾਅਦ ਗਿਆ ਹੀ ਕਿੱਥੇ ਹੈ ਇਸ ਦਾ ਕੋਈ ਬੋਧ ਵੀ ਨਾ ਹੋਵੇ ਇਸ ਦਾ ਕੋਈ ਪਤਾ ਵੀ ਨਾ ਹੋਵੇ ਸਰਾਧਾ ਦੀ ਪ੍ਰਥਾ ਜੋ ਸੜੇ ਦੇਸ਼ ਵਿੱਚ ਪ੍ਰਚਲਿਤ ਹੋਈ ਉਸ ਬਾਰੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਆਪਣਾ ਨਜ਼ਰੀਆ ਜਿਵੇਂ ਹਰ ਧਰਮ ਤੇ ਧਾਰਮਿਕ ਰਹਿਬਰੀ ਪੁਰਸ਼ ਦਾ ਕੁਝ ਇਤਿਹਾਸਿਕ ਪੱਖ ਹੁੰਦਾ ਹੈ ਤੇ ਕੁਝ ਸਿਧਾਂਤਿਕ ਪੱਖ ਇਤਿਹਾਸਿਕ ਤੱਤ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਪਾਸੇ ਰੱਖਦੇ ਨੇ ਉਹਨਾਂ ਦੀ ਆਪਣੀ ਬਾਣੀ ਵਿੱਚ ਕੋਈ ਇਤਿਹਾਸ ਨਹੀਂ ਹੈ ਉਹਨਾਂ ਦਾ ਆਪਣਾ ਇਤਿਹਾਸ ਵੀ ਨਹੀਂ ਹੈ ਸਿਧਾਂਤ ਤੋ ਗਹਿਰਾ ਨਜ਼ਰੀਆ ਬੜੀ ਪਹਿਨੀ ਦ੍ਰਿਸ਼ਚਾਈਦੀ ਹੈ ਤਾਂ ਜਾ ਕੇ ਕਿਧਰੇ ਗੁਰੂ ਨਾਨਕ ਦੀ ਗੱਲ ਸਮਝਦੇ ਚਾਹੁੰਦੀ ਹੈ ਅਗਰ ਕੋਈ ਦਾਅਵੇ ਨਾਲ ਆਖੇ ਕਿ ਨਹੀਂ ਖਾਵੇ ਇੱਕ ਤੇ ਪਹੁੰਚੇਗਾ ਦੂਸਰੇ ਨੂੰ ਜ਼ਰੂਰ ਪਹੁੰਚੇਗਾ ਪਿਤਰਾਂ ਨੂੰ ਜ਼ਰੂਰ ਪਹੁੰਚੇਗਾ ਭਗਤ ਕਬੀਰ ਜੀ ਦਾਵੇ ਇਸ ਬਾਰੇ ਆਪਣਾ ਇਹ ਨਜ਼ਰੀਆ ਹੈ ਕਿ ਜੀਵਤ ਪਿਤਰ ਨਾ ਮਾਣੇ ਕੋ ਮੂਵੇ ਸਰਾਦ ਕਰਾਈ ਪਿਤਰ ਵੀ ਬਪਰੇ ਕਿਉਂ ਕਰ ਪਾਵੇਂ ਕਵਵਾ ਕੁਕਰ ਖਾਈ ਜੀਂਦੇ ਜਾਗਦੇ ਮਾਂ ਬਾਪ ਦਾ ਕੋਈ ਸਨਮਾਨ ਨਹੀਂ ਕੋਈ ਸੇਵਾ ਨਹੀਂ ਕੋਈ ਆਦਰ ਸਤਕਾਰ ਨਹੀਂ ਔਰ ਧੰਨ ਦਾ ਭੋਜਨ ਨਹੀਂ ਤੇ ਮਰਨ ਤੋਂ ਬਾਅਦ ਸ਼ਰਾਦ ਵਿਸ਼ੇਸ਼ ਢੰਗ ਦਾ ਭੋਜਨ ਔਰ ਆਖਿਆ ਜਾਏ ਕਿ ਪਿਤਰਾਂ ਨੂੰ ਸ਼ਾਂਤ ਕਰਨ ਵਾਸਤੇ ਕਰਦੇ ਪਏ ਆਂ ਕਿ ਪਿਤਰਾਂ ਦੀ ਪੂਰਤੀ ਵਾਸਤੇ ਸ਼ਰਾਦ ਪੈ ਕਰਾਉਂਦੇ ਆਂ ਔਰ ਜੇ ਦਾਵਾ ਇਹ ਹੋਵੇ ਕਿ ਵਾਕਈ ਪਹੁੰਚਦਾ ਹੈ ਹਰ ਹਾਲਤ ਦੇ ਚ ਪਹੁੰਚਦਾ ਹੈ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਬਾਰੇ ਬੜੀ ਤਾਰਕਿਕ ਜੋ yatharth ਤੇ ਖੜੀ ਹੈ ਉਹ ਗੱਲ ਕਰਦੇ ਨੇ ਜੇ 모ਹਾ ਕਾ ਘਰ 모ਹੇ ਘਰ 모ਹੇ ਪਿਤਰੀ ਦੇ ਜੇ ਕੋਈ ਚੋਰ ਕਿਸੇ ਦੇ ਘਰ ਸਨ ਲਾਵੇ ਤੇ ਸਨ ਲਾ ਕੇ ধন ਪ੍ਰਾਪਤ ਕਰੇ ਉਸ ਧਨ ਨਾਲ ਸਰਾਧ ਕਰਾਵੇ ਚੋਰੀ ਦੇ ਧਨ ਨਾਲ ਜੋ ਚੁਰਾ ਕੇ ਲਿਆਇਆ ਹੈ ਸਨ ਲਾ ਕੇ ਲਿਆਇਆ ਹੈ ਉਸ ਪੈਸੇ ਦੇ ਨਾਲ ਇਸਰਾਦ ਕਰਾਵੇ ਪਿਤਰਾਂ ਦੇ ਨਿਵਿਤ ਦੇਵੇ ਤੇ ਜੇ ਹੁਣ ਆਖਿਆ ਜਾਏ ਉਹ ਵਾਕਈ ਪਿਤਰਾਂ ਤੱਕ ਪਹੁੰਚਦਾ ਹੈ ਔਰ ਅੱਗੇ ਬਕਾਇਦਾ ਰੱਬੀ ਵਿਧਾਨ ਦੇ ਮੁਤਾਬਕ ਪਹੁੰਚਦਾ ਹੈ ਤੋ ਰੱਬੀ ਵਿਧਾਨ ਬਣਾਉਣ ਵਾਲੇ ਔਰ ਰੱਬ ਬੜਾ ਸਿਆਣਾ ਹੈ ਜਾਂ ਤੇ ਕਹਿ દਈਏ ਕੁਝ ਜਾਣਦਾ ਨਹੀਂ ਅਗਰ ਉਹ ਸਭ ਕੁਝ ਜਾਣਦਾ ਹੈ ਤਾਂ ਅੱਗੇ ਵਸਤ ਸਿਆਣੀਏ ਪਿਤਰੀ ਚੋਰ ਕਰੇ ਅੱਗੇ ਵਸਤੂ ਦੀ ਪਹਿਚਾਨ ਹੋ ਜਾਏਗੀ ਕਿ ਵਸਤੂ ਤੇ ਚੋਰੀ ਦੀ ਹੈ ਸਨ ਲਾਈ ਗਈ ਚੋਰੀ ਕੀਤੀ ਗਈ ਉਸ ਨਾਲ ਧਨ ਆਇਆ ਔਰ ਉਸ ਧਨ ਦੇ ਨਾਲ ਸਰਾਦ ਕਰਾਇਆ ਗਿਆ ਤਾਂ ਵਸਤੂ ਤੇ ਚੋਰੀ ਦੀ ਹੋ ਗਈ ਤੇ ਜਿਸ ਨੂੰ ਦਿੱਤੀ ਹੈ ਉਹ ਵੀ ਚੋਰ ਬਣਾ ਲਏ ਜਾਣਗੇ ਅੱਗੇ ਵਸਤ ਸਿਆਣੀਏ ਪਿਤਰ ਚੋਰ ਕਰੇ ਜੇ ਪਿਤਰਾਂ ਦੇ ਨਿਵੇਧ ਚੋਰੀ ਦਾ ਧਾਮ ਅਰਪਣ ਕੀਤਾ ਹੈ ਤਾਂ ਫਿਰ ਪਿਤਰ ਚੋਰ ਹੋ ਜਾਣਗੇ ਅੱਗੇ ਅਗਰ ਵਾਕਈ ਅੱਗੇ ਪਹੁੰਚਦਾ ਹੈ ਔਰ ਵਾਕਈ ਅੱਗੇ ਸਾਹ ਸੁ ਜਾਣ ਹੈ ਅਗਰ ਐਸੀ ਮਨੋਤ ਹੈ ਤਾਂ ਫਿਰ ਪਿਤਰ ਵੀ ਚੋਰ ਹੋ ਗਏ ਦੇਖਣ ਦੇ ਚਾਇਆ ਸਾਰੀ ਦੁਨੀਆ ਦਾ ਕਾਨੂੰਨ ਇਸ ਗੱਲ ਨੂੰ ਮੰਨਦਾ ਹੈ ਕਿ ਚੋਰ ਨੇ ਜੋ ਚੋਰੀ ਕੀਤੀ ਉਹ ਤੇ ਗੁਨਾਹ ਹੈ ਪਰ ਜੋ ਚੋਰੀ ਦਾ ਸਮਾਨ ਆਪਣੇ ਕੋਲ ਰੱਖੇ ਜਾਂ ਵੇਚੇ ਇਹ ਵੀ ਗੁਨਾਹ ਹੈ ਇਹ ਵੀ ਜੁਰਮ ਹੈ ਇਸ ਨੁਕਤਾ ਨਿਗਾਹ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੇ ਸਾਹਮਣੇ ਰੱਖਦੇ ਨੇ ਅਗਰ ਇੱਕ ਚੋਰ ਨਾਜਾਇਜ਼ ਡੰਗ ਨਾਲ ਉਸਨੇ ਧਨ ਪ੍ਰਾਪਤ ਕੀਤਾ ਕਿਸੇ ਦਾ ਘਰ ਸਨ ਲਾ ਕੇ ਕਿਸੇ ਦੇ ਘਰ ਦੇ ਚੋਂ ਚੁਰਾ ਕੇ ਤੇ ਘਰ ਲਿਆ ਕੇ ਉਸ ਧਨ ਦੇ ਨਾਲ ਸਰਾਧ ਕੀਤਾ ਹੈ ਆਪਣੇ ਪਿਤਰਾਂ ਦੇ ਨਿਵੇਤ ਦਾਨ ਪਿਆ ਕਰਦਾ ਹੈ ਮਹਾਰਾਜ ਕਰਨ ਚਲੋ ਇੱਥੇ ਤੱਕ ਅਸੀਂ ਮੰਨ ਲੈਨੇ ਆ ਲੇਕਿਨ ਇਹ ਮਨੋਤ ਵੀ ਨਾਲ ਹੋਵੇ ਕਿ ਅੱਗੇ ਪਹੁੰਚਦਾ ਹੈ ਔਰ ਅੱਗੇ ਸਾਰੇ ਸੁਜਾਨ ਬੈਠੇ ਨੇ ਪੁਚਾਣ ਵਾਲੇ ਸਿਆਣੇ ਨੇ ਪ੍ਰਮਾਤਮਾ ਦਾ ਨਿਯਮ ਔਰ ਪ੍ਰਮਾਤਮਾ ਬਹੁਤ ਸਿਆਣਾ ਹੈ ਤਾਂ ਫਿਰ ਅੱਗੇ ਵਸਤੂ ਸਿਆਣੀਆਂ ਪਿਤਰੀ ਚੋਰ ਕਰੇ ਫਿਰ ਤੇ ਅੱਗੋਂ ਵਸਤੂ ਦੀ ਪਛਾਣ ਹੋ ਜਾਏਗੀ ਕਿ ਚੋਰੀ ਦੀ ਹੈ ਔਰ ਪਿਤਰ ਵੀ ਚੋਰ ਬਣਾ ਲੈ ਜਾਣਗੇ ਕੀ ਪਿਤਰਾ ਦੇ ਨਿਮਿਤ ਕੁਝ ਵੀ ਨਹੀਂ ਭੇਜਿਆ ਜਾ ਸਕਦਾ ਉਨਾਂ ਨੂੰ ਕੁਝ ਵੀ ਨਹੀਂ ਦਿੱਤਾ ਜਾ ਸਕਦਾ ਇਤਨੀ ਗੱਲ ਤੇ ਸਪਸ਼ਟ ਹੈ ਕਿ ਅਸਥੂਲ ਚੀਜ਼ ਅਸੀਂ ਨਹੀਂ ਭੇਜ ਸਕਦੇ ਅਜੋਕਾ ਵਿਗਿਆਨ ਵੀ ਇਸ ਦੀ ਤਸਦੀਕ ਕਰਦਾ ਹੈ ਵਿਚਾਰਾਂ ਦੀ ਪਹੁੰਚ ਬੜੀ ਦੂਰ ਤੱਕ ਹੈ ਯਾਦ ਦੀ ਪਹੁੰਚ ਬੜੀ ਦੂਰ ਤੱਕ ਹੈ ਕਿਸੇ ਨੂੰ ਬਹੁਤ ਗਹਿਰੇ ਤਲ ਤੋਂ ਯਾਦ ਕਰੀਏ ਭਾਵੇਂ ਉਹ 3-4000 ਮੀਲ ਦੀ ਦੂਰੀ ਤੇ ਹੋਵੇ ਤਾਂ ਦੇਖਣ ਦੇ ਚਾਇਆ ਉਹ ਯਾਦ ਕਰਨ ਲੱਗ ਪੈਂਦਾ ਹੈ ਪਿਤਰਾਂ ਦੀ ਤੇ ਬਹੁਤ ਦੂਰੀ ਬਹੁਤ ਦੂਰੀ ਅਥਾ ਦੂਰੀ ਤੇ ਨੇ ਪਤਾ ਨਹੀਂ ਕਿਸ ਜਨਮ ਵਿੱਚ ਕਿਸ ਜੁਗ ਵਿੱਚ ਕਿਹੜੇ ਲੋਕ ਦੇ ਉਹਨਾਂ ਪਿਤਰਾਂ ਦੇ ਨਿਵੇਤ ਅਗਰ ਕੁਝ ਭੇਜਣਾ ਹੈ ਦੇਣਾ ਹੈ ਅਰਪਣ ਕਰਨਾ ਹੈ ਤਾਂ ਪ੍ਰਵਾਸਮਾ ਦਾ ਨਾਮ ਜਪੀਏ ਤੇ ਸੰਕਲਪ ਕਰੀਏ ਕਿ ਮੈਂ ਇਹ ਪਿਤਰਾਂ ਦੇ ਨਿਵੇਤ ਨਾਮ ਜਪ ਰਿਹਾ ਹੈ ਔਰ ਨਾਮ ਸੂਖਸ਼ਮ ਹੈ ਸੂਖਸ਼ਮ ਵਸਤੂ ਦੂਰ ਤੱਕ ਭੇਜੀ ਜਾ ਸਕਦੀ ਹੈ ਜੈਸੇ ਵਿਚਾਰ ਬੜੀ ਦੂਰ ਤੱਕ ਪਹੁੰਚਦੇ ਨੇ ਯਾਦ ਬੜੀ ਦੂਰ ਤੱਕ ਪਹੁੰਚਦੀ ਹੈ ਇਸੇ ਤਰ੍ਹਾਂ ਪ੍ਰਭੂ ਚਿੰਤਨ ਪ੍ਰਭੂ ਦਾ ਸਿਮਰਨ ਬੜੀ ਦੂਰ ਤੱਕ ਪਹੁੰਚਦਾ ਹੈ ਸਤਗੁਰ ਦੀ ਬਾਣੀ ਜੇ ਸਿਮਰਤ ਸਭ ਕਿਲ ਵਿਖ ਨਾਸਹਿ ਪਿਤਰੀ ਹੋਏ ਉਧਾਰੋ ਪਿਤਰਾ ਦਾ ਵੀ ਉਲਾਰ ਹੋ ਸਕਦਾ ਹੈ ਅਸੀਂ ਆਪਣੇ ਗੁਜ਼ਰ ਗਏ ਪੀਤਰ ਬਜ਼ੁਰਗ ਉਹਨਾਂ ਦਾ ਵੀ ਕਲਿਆਣ ਕਰ ਸਕਦੇ ਆ ਪਰ ਕਿਸ ਢੰਗ ਨਾਲ ਉਹਨਾਂ ਦੇ ਨਿਮਿਤ ਸਰਾਦ ਕਰਾ ਕੇ ਅਨ ਬਸਤਰ ਦੇ ਕੇ ਪੈਸਾ ਪਾਣੀ ਦੇ ਕੇ ਭੋਜਨ ਛਕਾ ਕੇ ਮਹਾਰਾਜ ਕਹਿੰਦੇ ਨਹੀਂ ਇਸ ਦੇ ਨਾਲ ਤੇ ਉਸੇ ਦਾ ਹੀ ਕਲਿਆਣ ਹੋ ਸਕਦਾ ਹੈ ਜੋ ਭੋਜਨ ਛਕ ਰਿਹਾ ਹੈ ਜੋ ਬਸਤਰ ਲੈ ਰਿਹਾ ਹੈ ਜੋ ਪੈਸਾ ਲੈ ਰਿਹਾ ਹੈ ਉਸ ਦਾ ਹੀ ਕਲਿਆਣ ਹੋਇਆ ਹੈ ਪਿਤਰਾਂ ਦਾ ਨਹੀਂ ਔਰ ਇਹ ਪਿਤਰਾਂ ਨੂੰ ਨਹੀਂ ਪਹੁੰਚੇਗਾ ਨਾ ਗੁਰੂ ਨਾਨਕ ਮੰਦੇ ਨੇ ਨਾ ਹੀ ਭਗਤ ਕਬੀਰ ਮੰਦੇ ਨੇ ਔਰ ਕੋਈ ਦਾਰਸ਼ਨਿਕ جی دارمک وچار دارا بقاعدہ دا وگیانک درشٹی کون سے بھی پوری اتر ہوئے گی وہ کتائی اس گل نہیں منگا کہ کھاوے کوئی پہنچے اور پہنچے جو مدت ہوئی مر گئے اور پتا نہیں کس زون پتا نہیں کتنے ہے تو یہ دن کس طرح پہنچے گا یہ بستر کس طرح پہنچ گئے یہ بوجن کس طرح جو ہے پہنچ گئے اگر کوئی منکھ اپنے پترا نال سب بنا کے رکھنا چاہے ਕੁਝ ਦੇਣਾ ਵੀ ਚਾਹੁੰਦਾ ਹੈ। ਕੁਝ ਭੇਜਣਾ ਵੀ ਚਾਹੁੰਦਾ ਹੈ। ਤਾਂ ਸਹਿਬ ਕਹਿੰਦੇ ਨੇ ਹਾਂ ਦਿੱਤਾ ਜਾ ਸਕਦਾ ਹੈ। ਭੇਜਿਆ ਜਾ ਸਕਦਾ ਹੈ। ਅਜੋਕਾ ਵਿਗਿਆਨ ਵੀ ਇਸ ਕੋਸ਼ਿਸ਼ ਦੇ ਚ ਹੈ ਕਿ ਹੋ ਗੁਜ਼ਰੇ ਪੁਰਾਣੇ ਜੋ ਬਜ਼ੁਰਗ ਨੇ ਮਹਾਪੁਰਸ਼ ਨੇ ਉਹਨਾਂ ਦੇ ਬੌਲ ਕਾਬੂਜ ਕੀਤੇ ਜਾਣ। ਖਲਾਦ ਵਿੱਚ ਜੋ ਮੌਜੂਦ ਨੇ। ਇਹਦਾ ਮਤਲਬ ਉਹਨਾਂ ਦੇ ਬੌਲ ਮੌਜੂਦ ਨੇ। ਉਹਨਾਂ ਦੇ ਸੂਖਸ਼ਮ ਢਾਂਚੇ ਮੌਜੂਦ ਨੇ। ਅਗਰ ਪਿਤਰੇ ਕਿਸੇ ਲੋਕ ਦੇ ਵਿੱਚ ਪੁਨਰ ਜਨਮ ਪ੍ਰਾਪਤ ਕਰ ਚੁਕੇ ਨੇ ਕੋਈ ਹੋਰ ਜੁਨ ਦੇ ਚਲੇ ਗਏ ਨੇ ਤੇ ਉਹਨਾਂ ਦਾ ਕਲਿਆਣ ਕਰਨਾ ਹੈ ਕਿਸ ਤਰ੍ਹਾਂ ਕਰੀਏ ਤਾਂ ਸਤਿਗੁਰੂ ਕਹਿੰਦੇ ਨੇ ਪ੍ਰਭੂ ਦਾ ਸਿਮਰਨ ਕਰ ਪਰ ਪਿਤਰਾਂ ਦੇ ਨਿਮਿਤ ਕਰ ਜਹ ਸਿਮਰਤ ਸਭ ਕਿਲ ਵਿਖ ਨਾਸੇ ਪਿਤਰੀ ਹੋਏ ਉਧਾਰੋ ਪੂਰਨ ਦ੍ਰਿੜ ਸੰਕਲਪ ਨਾਲ ਕਿ ਤੂੰ ਪ੍ਰਭੂ ਨੂੰ ਯਾਦ ਕਰੇ ਇਕਾਗਰਤਾ ਦੇ ਨਾਲ ਔਰ ਸੰਕਲਪ ਕਰੇ कि इस कीति हुई याद का फल मेरे पितरा नु मिले। बारिश कने मिल सकदा है। पर तू आखे ਹੁਣ ਮੈਂ ਸ਼ਰਾਦ ਕਰਾਣਾ ਹੈ। ਕਿਸੇ ਨੂੰ ਭੋਜਨ ਛਕਾਣਾ ਹੈ। ਬਸਤਰਦਾਨ ਕਰਾਣੇ ਹੈ। ਦੁੱਧ ਪਿਲਾਣਾ ਹੈ, ਖੇਰ ਖਵਾਣੀ ਹੈ। ਇਹ ਮੇਰੇ ਪਿਤਰਾਂ ਨੂੰ ਪਹੁੰਚੇ। ਤੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਐਸਾ ਨਹੀਂ। ਅਗਰ ਆਖਿਆ ਜਾਏ ਹਾਂ ਪਹੁੰਚਦਾ ਹੈ। ਕੋਈ ਹੱਟ ਕਰੇ। ਤੋਂ ਮਹਾਰਾਜ ਕਹਿੰਦੇ ਫਿਰ ਐਸਾ ਵੀ ਹੋ ਸਕਦਾ ਅਗਰ ਕੋਈ ਚੋਰ اگر کوئی ڈکائت ڈاکا مار کے دھن لے اਵੇ تے اس دھن دے نال سرااد کراوے تے جی اگے پرماطما سیاںا ہے تے اونوں اتنی وی پہچان ہو جائے گی کہ چوری دے دھن نال سرااد ہویا تاں پھر اگے বস্তু دی پہچان ہو جائے گی کہ جد چوری دے دھن نال ہی سرااد ہویا ہے تو سرااد سارے دا سارا چوری ہو گیا ਕਿ ਚੋਰੀ ਦੇ ਧਨ ਨਾਲ ਲੋਇਆ ਹੈ ਨਾ ਇਹ ਸਾਰਾ ਪੁੰਨ ਵੀ ਇੱਕ ਚੋਰੀ ਹੋ ਗਿਆ ਹੈ ਜੈਸੇ ਚੋਰੀ ਕਰਨਾ ਪਾਪ ਚੋਰੀ ਦਾ ਸਾਜ਼ੋ ਸਮਾਨ ਰੱਖਣਾ ਵੀ ਪਾਪ ਅਗਰੇ ਪਿਤਰਾ ਨੂੰ ਦੇ ਦਿੱਤਾ ਗਿਆ ਚੋਰੀ ਦਾ ਧਨ ਚੋਰੀ ਦਾ ਅੰਨ ਚੋਰੀ ਦੇ ਬਸਤਰ ਚੋਰੀ ਦਾ ਸਾਜ਼ੋ ਸਮਾਨ ਤਾਂ ਮਹਾਰਾਜ ਕਹਿੰਦੇ ਨੇ ਅੱਗੇ ਵਸਤ ਸਿਆਣੀਆਂ ਪਿਤਰੀ ਚੋਰ ਕਰੇ ਫਿਰ ਤੇ ਪਿਤਰ ਵੀ ਚੋਰ ਬਣਾ ਲੈ ਜਾਣਗੇ ਫਿਰ ਤੂੰ ਕੀ ਸਰਦ ਕੀਤਾ ਔਰ ਐਸਾ ਕੋਈ ਮਨੁੱਖ ਦਾਵਾ ਨਹੀਂ ਕਰ ਸਕਦਾ ਕਿ 100% ਮੇਰਾ ਧਨ ਪਾਵਨ ਹੈ ਪਵਿੱਤਰ ਹੈ ਕੁਛ ਨਾ ਕੁਛ ਮਿਸ਼ਰਣ ਝੂਠ ਦਾ ਹੋਵੇਗਾ ਕੁਛ ਨਾ ਕੁਛ ਮਿਸ਼ਰਣ ਦੁਨਿਆਵੀ ਹੋਵੇਗਾ ਅਗਰ ਵਾਕਈ ਇਹ ਪਹੁੰਚਦਾ ਹੈ ਤਾਂ ਫਿਰ ਇਹ ਝੂਠ ਵੀ ਪਿਤਰਾਂ ਨੂੰ ਪਹੁੰਚੇਗਾ ਇਹ ਅਨਰਥ ਵੀ ਪਿਤਰਾਂ ਨੂੰ ਪਹੁੰਚੇਗਾ ਇਹ ਅਨਿਆਇ ਵੀ ਪਿਤਰਾਂ ਨੂੰ ਪਹੁੰਚੇਗਾ ਮਹਾਰਾਜ ਕਰਨ ਨਹੀਂ ਇਸ ਤਰ੍ਹਾਂ ਦੀ ਅਸਥੂਲ ਚੀਜ਼ਾਂ ਪਿਤਰਾਂ ਤੱਕ ਨਹੀਂ ਪਹੁੰਚਦੀਆਂ ਅਗਰ ਪਹੁੰਚਦੀਆਂ ਕਈ ਚੋਰ ਦਾ ਕਰਾਇਆ ਹੋਇਆ ਸਰਾਧ ਪਿਤਰਾਂ ਨੂੰ ਚੋਰ ਬਣਾ ਦੇਵੇਗਾ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮੇਂ ਜੋ ਰਾਜ ਸੰਗਾਸਣ ਸੀ ਰਾਜ ਪ੍ਰਥਾ ਸੀ ਉਸ ਦੇ ਵਿੱਚ ਇਸਲਾਮੀ ਸ਼ਰਾ ਦੇ ਮੁਤਾਬਕ ਚੋਰ ਦੇ ਹੱਥ ਕੱਢ ਦਿੱਤੇ ਜਾਂਦੇ ਸਨ ਅੱਜ ਵੀ ਕਈ ਇਸਲਾਮੀ ਦੇਸ਼ਾਂ 'ਚ ਕੱਢ ਦਿੱਤੇ ਜਾਂਦੇ ਨੇ ਤਾਂ ਮਹਾਰਾਜ ਕਹਿੰਦੇ ਨੇ ਵੱਡिए ਹੱਥ ਦਲਾਲ ਕੇ ਮੁਸਫੀ ਇਹ ਕਰੇ ਜੋ ਵਿਚੋਲਾ ਹੈ ਜੋ ਦਲਾਲ ਹੈ ਵਾਸਤਵਿਕ ਉਹ ਚੋਰ ਹੈ ਜੋ ਚੋਰੀ ਦਾ ਧਨ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚਾਉਂਦਾ ਹੈ ਤਾਂ ਫਿਰ ਉਸ ਦੇ ਹੱਥ ਕੱਟ ਦਿੱਤੇ ਜਾਣਗੇ ਦਲਾਲ ਕੌਣ ਅਰਦਾਸੀਆ ਵਿਚੋਲਾ ਜੋ ਬ੍ਰਾਹਮਣ ਸਰਾਧ ਕਰਾ ਰਿਹਾ ਹੈ ਮਹਾਰਾਜ ਕਹਿੰਦੇ ਨੇ ਫਿਰ ਇਸ ਦਿੱਤੇ ਹੱਥ ਕੱਟ ਦਿੱਤੇ ਜਾਣਗੇ ਕਿਉਂਕਿ ਚੋਰੀ ਦਾ ਧਨ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚਾ ਰਿਹਾ ਹੈ ਨਾ ਨਿਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ ਅੱਗੇ ਕੁਝ ਪ੍ਰਾਪਤ ਹੁੰਦਾ ਹੈ ਮਰਨ ਤੋਂ ਬਾਅਦ ਪ੍ਰਾਪਤ ਕੁਝ ਹੁੰਦਾ ਹੈ ਮਹਾਰਾਜ ਕਹਿੰਦੇ ਹਾਂ ਹੁੰਦਾ ਹੈ ਅਗਰ ਇਹ ਹੀ ਦੇਹੀ ਕੁਝ ਘਾਲਣਾ ਘਾਲੇ ਕੁਝ ਜਪ ਕਰੇ ਕੁਝ ਤਪ ਕਰੇ ਕੁਝ ਪੁੰਨ ਕਰੇ ਤਾਂ ਨਾਸ ਨਹੀਂ ਹੁੰਦੇ ਇਹ ਮਰਨ ਪ੍ਰਯੰਤ ਨਾਲ ਜਾਂਦੇ ਨੇ ਮਰਨ ਤੋਂ ਬਾਅਦ ਨਾਲ ਜਾਂਦੇ ਨੇ ਇਹ ਸਭ ਕੁਝ ਨਾਸ ਨਹੀਂ ਹੁੰਦਾ ਬਲਕਿ ਮਨੁੱਖ ਝੋਲੀ ਵਿੱਚ ਪਾ ਕੇ ਇਸ ਸਭ ਕੁਝ ਨੂੰ ਲੈ ਜਾਂਦਾ ਹੈ ਤੋ ਸਾਬ ਕਹਿੰਦੇ ਜੇ ਤੂੰ ਆਪਣਾ ਉਧਾਰ ਚਾਹਨਾ ਹੈ ਤੋ ਸਰਦ ਦੇ ਭਰੋਸੇ ਤੇ ਨਾ ਰਹੀਂ ਆਪਣਾ ਕਲਿਆਣ ਖੁਦ ਕਰ ਲਵੀਂ ਆਪਣੀ ਝੋਲੀ ਗੁਣਾ ਨਾਲ ਖੁਦ ਭਰ ਕੇ ਲੈ ਜਾਏ ਮਤਾ ਤੂੰ ਸੋਚੇ ਕਿ ਮੇਰੇ ਮਰਨ ਤੋਂ ਬਾਅਦ ਮੇਰੇ ਪੁੱਤਰ ਸਰਾਦ ਕਰਾ ਲੈਣਗੇ ਹਵਨ ਕਰਾ ਲੈਣਗੇ ਜਪ ਤਪ ਕਰਾ ਲੈਣਗੇ ਔਰ ਇਸ ਤਰ੍ਹਾਂ ਮੈਨੂੰ ਮੋਕਸ਼ ਦੀ ਪ੍ਰਾਪਤੀ ਹੋ ਜਾਏਗੀ ਨਹੀਂ ਪਰਮਾਤਮਾ ਦੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੀ ਬਚਕਾਨੀ ਗੱਲਾਂ ਨਹੀਂ ਨੇ ਅਗਰ ਕੋਈ ਜੀਵਨ ਭਰ ਅਨਰਥ ਕਰੇ ਤੇ ਮਰਨ ਲੱਗਿਆਂ ਪੁੱਤਰਾਂ ਨੂੰ ਕਹਿ ਦੇਵੇ ਸਰਾਦ ਕਰ ਲੈਣਾ ਤਾਂ ਕਿ ਮੈਨੂੰ ਸਭ ਕੁਝ ਦੀ ਪ੍ਰਾਪਤੀ ਹੋ ਜਾਏ ਔਰ ਮੋਕਸ਼ ਦੀ ਵੀ ਪ੍ਰਾਪਤੀ ਹੋ ਜਾਏ ਸਹਿਬ ਕਹਿੰਦੇ ਨਹੀਂ ਨਾ ਇੱਕ ਅੱਗੇ ਸੋ ਮਿਲੇ ਜੋ ਖੱਟੇ ਘਾਲੇ ਦੇ ਅੱਗੇ ਮਿਲਦਾ ਹੈ ਪਰ ਉਹੀ ਕੁਝ ਮਿਲਦਾ ਹੈ ਜੋ ਇਹ ਦੇਈ ਘਾਲਣਾ ਘਾਲਦੀ ਦੂਸਰਾ ਜੋ ਇਹ ਆਖਿਆ ਜਾਂਦਾ ਹੈ ਕਿ ਫਲਾਣੇ ਜਲ ਦੇ ਇਸ਼ਨਾਨ ਨਾਲ ਬੰਦਾ ਪਾਵਨ ਹੋ ਜਾਂਦਾ ਹੈ ਪਵਿੱਤਰ ਹੋ ਜਾਂਦਾ ਹੈ ਮਹਾਰਾਜ ਕਹਿੰਦੇ ਨਹੀਂ ਸੂਚੇ ਇਹ ਨਾ ਆਖੀਏ ਬਹਿਨ ਜੇ ਪਿੰਡਾ ਧੋਏ ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ ਇਹ ਸੁੱਚੇ ਨਹੀਂ ਜੋ ਤਰ੍ਹਾਂ ਤਰ੍ਹਾਂ ਦੇ ਤੀਰਥਾਂ ਦਾ ਇਸ਼ਨਾਨ ਕਰਨ ਜਾਂ ਦੋ ਵਕਤ ਰੋਜ਼ ਇਸ਼ਨਾਨ ਕਰਨ ਬਸਤਰ ਸਾਫ਼ ਪਹਿਨ ਲੈਣ ਮਨ ਲਵਾਂਗੇ ਤਨ ਸੁੱਚਾ ਹੋਇਆ ਹੈ ਇਹਦੇ ਨਾਲ ਮਨ ਦੀ ਸੁਚੇਮ ਦਾ ਕੀ ਮਤਲਬ ਮਨ ਸੁੱਚਾ ਹੁੰਦਾ ਹੈ ਸੱਚ ਨਾਲ ਤਨ ਸੁੱਚਾ ਹੁੰਦਾ ਹੈ ਪਾਣੀ ਨਾਲ ਇਸ ਵਾਸਤੇ ਸਾਹਿਬ ਕਨਨ ਸੋਚੇ ਸੇ ਨਾਨਕਾ ਜਿਨ ਮਨ ਵਸਿਆ ਸੋਈ ਇੱਕ ਬੜਾ ਸੁੰਦਰ ਉਦਾਹਰਣ ਦਿੰਦੇ ਨੇ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਉ ਜੋ ਰੂਹ ਸਿਰ ਨਾਵਣੀ ਆਵੇ ਵਾਰੋ ਵਾਰ ਜਿਵੇਂ ਇਸਤਰੀ ਦੇ ਸਿਰ ਦੇ ਉੱਤੇ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਇੱਕ ਨਿਯਮਾਵਲੀ ਚੱਲਦੀ ਏ ਜਿਹਨੂੰ ਮਹਵਾਰੀ ਕਹਿੰਦੇ ਨੇ ਔਰ ਉਹਨਾਂ ਦਿਨਾਂ ਵਿੱਚ ਸਾਡੇ ਦੇਸ਼ ਤੇ ਬਣੀ ਹੋਈ ਪਰੰਪਰਾ ਦੇ ਮੁਤਾਬਕ ਕਹਿ ਦਿੰਦੇ ਨੇ ਇਸਤਰੀ ਝੂਠੀ ਹੈ। ਕਿ ਗਾਲ ਬਣ ਤਿੰਨ ਦਿਨ ਨਾ ਭੋਜਨ ਬਣਾ ਸਕਦੀ ਹੈ, ਨਾ ਪਰੋਸ ਸਕਦੀ ਹੈ। ਔਰ ਉਸ ਨੂੰ ਤਿੰਨ ਦਿਨ ਚੌਕੇ ਦੇ ਚ ਵੀ ਜਾਣ ਦੀ ਇਜਾਜ਼ਤ ਨਹੀਂ। ਅੱਜ ਵੀ ਜੋ ਪੁਰਾਣੇ ਸੰਸਕਾਰਾਂ ਦੀ ਮਨੋਤ ਦੇ ਜੀ ਰਹੇ ਨੇ, ਉਹ ਇਸਤਰੀ ਨੂੰ ਚੌਕੇ ਦੇ ਚ ਨਹੀਂ ਜਾਣ ਦਿੰਦੇ। ਵੀ ਤੂੰ ਕਮ ਸੇ ਕਮ ਇਹ ਤਿੰਨ ਦਿਨ ਤੇ ਅਪਵਿੱਤਰ ਹੈ। ਜਦ ਕਿ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਹੈ ਅਗਰ ਇਸ ਤਰ੍ਹਾਂ ਦੀ ਨਿਯਮਾਵਲੀ ਦੇ ਨਾਲ ਇਸਤਰੀ ਅਪਵਿੱਤਰ ਹੋ ਗਈ ਹੈ ਤਾਂ ਅਪਵਿੱਤਰਤਾ ਪਰਮਾਤਮਾ ਝੋਲੀ ਵਿੱਚ ਪਾਰਿਆ ਹੈ ਅਪਵਿੱਤਰਤਾ ਈਸ਼ਵਰ ਝੋਲੀ ਵਿੱਚ ਪਾਰਿਆ ਹੈ ਤੇ ਜੋ ਅਪਵਿੱਤਰਤਾ ਕਿਸੇ ਦੀ ਝੋਲੀ ਵਿੱਚ ਪਾਰਿਆ ਉਹ ਖੁਦ ਪਾਵਨ ਨਹੀਂ ਹੋ ਸਕਦਾ ਖੁਦ ਪਵਿੱਤਰ ਨਹੀਂ ਹੋ ਸਕਦਾ ਇਸ ਵਾਸਤੇ ਗੁਰਮਤ ਗੁਰੂ ਨਾਨਕ ਦੇਵ ਜੀ ਮਹਾਰਾਜ ਇਸਤਰੀ ਨੂੰ ਇਸ ਰੂਪ ਦੇ ਵਿੱਚ ਝੂਠਾ ਨਹੀਂ ਮੰਨਦੇ ਔਰ ਇਸ ਰੂਪ ਦੇ ਵਿੱਚ ਭੋਜਨ ਬਣਾ ਵੀ ਸਕਦੀ ਹੈ ਪਰੋਸ ਵੀ ਸਕਦੀ ਹੈ ਭਜਨ ਵੀ ਕਰ ਸਕਦੀ ਹੈ ਇਹ ਤੇ ਪ੍ਰਾਕਿਰਤਿਕ ਨਹੀਂ ਹੁੰਦਾ ਆਖਿਰ ਹੈ ਸਰੀਰ ਦੇ ਅੰਦਰ ਵੀ ਤੇ ਸਭ ਕੁਝ ਇਹੀ ਹੈ ਬਿਲਕੁਲ ਇਹੀ ਹੈ ਗੁਰਨਾਮਿਕ ਦੀ ਦ੍ਰਿਸ਼ਟੀ ਇੱਥੇ ਬਹੁਤ ਪਹਿਨੀ ਹੈ ਇਸ ਵਾਸਤੇ ਆਪਕੰਨ ਜਿਉ ਜੋ ਰੂਹ ਸਿਰ ਨਾਮਣੀ ਆਵੇ ਵਾਰੋ ਵਾਰ ਮਹੀਨੇ ਦੇ ਮਹੀਨੇ ਜੈਸੇ ਇਸਤਰੀ ਦੇ ਸਿਰ ਦੇ ਉੱਤੇ ਇਹ ਨਾਉਣ ਆਉਂਦਾ ਔਰ ਉਹਨੂੰ ਝੂਠਾ ਕਹਿ ਦਿੱਤਾ ਜਾਂਦਾ ਹੈ ਇਹ ਅਪਵਿੱਤਰ ਹੈ ਗਲਬਨ ਤਿੰਨ ਦਿਨ ਤੇ ਲਾਜ਼ਮੀ ਹੀ ਅਪਵਿੱਤਰ ਹੈ ਪਰ ਮਹਾਰਾਜ ਕਹਿੰਦੇ ਉਸ ਨੂੰ ਝੂਠਾ ਆਖੋ ਝੂਠੇ ਝੂਠਾ ਮੁਖ ਫਸੇ ਨਿਤਨੇ ਤ ਹੋਏ ਖੁਆਰ ਜਿਹਦੇ ਮੁਖ ਦੇ ਚ ਝੂਠ ਹੈ ਗਲਤ ਬਿਆਨ ਨਹੀਂ ਹੈ ਜਿਹਦਾ ਮੂੰਹ ਝੂਠਾ ਹੈ ਇਹੀ ਅਪਵਿੱਤਰ ਹੈ ਜੋ ਗਲਤ ਬਿਆਨ ਨਹੀਂ ਕਰ ਰਿਹਾ ਇਹੀ ਅਪਵਿੱਤਰ ਹੈ ਇਸਤਰੀ ਨੂੰ ਝੂਠਾ ਕਹਿਣਾ ਉਹ ਤੇ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਇੱਕ ਦੌਰ ਚੱਲਦਾ ਹੈ ਔਰ ਮਨੁੱਖ ਨੇ ਫੈਸਲਾ ਕਰ ਲਿਆ ਇਹ ਅਪਵਿੱਤਰ ਹੈ ਜਦ ਕਿ ਪ੍ਰਕਿਰਤੀ ਨੇ ਐਸਾ ਫੈਸਲਾ ਨਹੀਂ ਕੀਤਾ ਪ੍ਰਕਿਰਤੀ ਨੇ ਪ੍ਰਮਾਤਮਾ ਨੇ ਔਰ ਸਤਪੁਰਸ਼ਾਂ ਨੇ ਇਹ ਫੈਸਲਾ ਜ਼ਰੂਰ ਕੀਤਾ ਹੈ ਜਿਹਦੇ ਮੁਖ ਵਿੱਚ ਝੂਠ ਹੈ ਉਹ ਝੂਠਾ ਹੈ ਉਹ ਅਪਵਿੱਤਰ ਹੈ ਉਹ ਜਿਸ ਚੀਜ਼ ਨੂੰ ਛੂਏਗਾ ਜਿੱਥੇ ਬੈਠੇਗਾ ਝੂਠੀ ਖਲੇਰੇਗਾ ਅਪਵਿੱਤਰ ਹੈ ਇਸ ਵਾਸਤੇ ਮਹਾਰਾਜ ਕਹਿੰਦੇ ਨੇ ਝੂਠਾ ਉਹ ਹੈ ਜਿਹਦੇ ਮੁਖ ਵਿੱਚ ਝੂਠ ਵਸਦਾ ਹੈ ਝੂਠੀ ਉਹ ਇਸਤਰੀ ਨਹੀਂ ਜੋ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਜੋ ਹੈ ਨਾਵਣਾ ਕਰਦੀ ਹੈ ਇਸ਼ਨਾਨ ਕਰਦੀ ਹੈ ਝੂਠੇ ਝੂਠਾ ਮੁਖ ਵਸੇ ਨਿਤਨਿਤ ਹੋਏ ਖੁਆਰ ਸੂਚੇ ਏ ਨਾ ਆਖੀਏ ਬਹਿਨ ਜੇ ਪਿੰਡਾ ਧੋਏ ਸੂਚੇ ਸੇ ਨਾਨਕਾ ਜਿਨ ਮਨ ਵਸਿਆ ਸੋਇ ਆਪਣਾ ਤਨ ਜੋ ਤਰ੍ਹਾਂ ਤਰ੍ਹਾਂ ਦੇ ਜਲ ਦੇ ਨਾਲ ਧੋਂਦੇ ਨੇ ਇਸ਼ਨਾਨ ਕਰਦੇ ਨੇ ਮਹਾਰਾਜ ਕਹਿੰਦੇ ਨੇ ਇਹ ਸੂਚੇ ਨਹੀਂ ਸੂਚੇ ਉਹ ਨੇ ਜਿਨ੍ਹਾਂ ਦੇ ਮਨ ਵਿੱਚ ਸੱਚ ਵਸ ਗਿਆ ਹੈ ਈਸ਼ਵਰ ਵਸ ਗਿਆ ਹੈ ਬੀਜਕ ਨਾਮਕ ਗ੍ਰੰਥ ਦੇ ਵਿੱਚ ਭਗਤ ਕਬੀਰ ਜੀ ਦਾ ਇੱਕ ਬੜਾ ਕੀਮਤੀ ਬੋਲ ਹੈ ਜੋ ਕਿ ਗੁਰਗੰਨ ਸਾਹਿਬ ਜੀ ਮਹਾਰਾਜ ਦੇ ਚਣਾਈ ਨੇ ਕਿਉਂਕਿ ਬੀਜਕ ਗ੍ਰੰਥ ਦੇ ਵਿੱਚ ਭਗਤ ਧਨੀ RAM ਦੇਵੀ ਬੋਲ ਨੇ ਜੋ ਕਬੀਰ ਪੰਥ ਦੇ ਉੱਗੇ ਪ੍ਰਚਾਰਕ ਹੋਏ ਨੇ ਕਬੀਰ ਜੀ ਤੋਂ ਬਾਅਦ ਕਬੀਰ ਪੰਥ ਦੇ ਪ੍ਰਚਾਰ ਦੀ तमाम ਜ਼ਿੰਮੇਵਾਰੀ ਭਗਤ ਧਨੀ RAM ਨੇ ਲਈ ਤੇ ధని రామ్ ਨੇ ਜਿਤਨੇ ਵੀ ਰਚਨਾ ਰਚੀ ਉਹਦੇ ਚ ਆਪਣਾ ਨਾਮ ਨਾ ਵਰਤ ਕੇ ਭਗਤ ਕਬੀਰ ਦਾ ਵਰਤੇ ਆ। ਔਰ ਚੁਕੇ ਉਹਨਾਂ ਦੀ ਗੱਦੀ ਤੇ ਸਨ ਤਾਂ ਵਿਧਾਨ ਦੇ ਮੁਤਾਬਕ ਵੀ ਆਪ ਉਹਨਾਂ ਦਾ ਨਾਮ ਵਰਤ ਸਕਦੇ ਸਨ। ਆਪ ਦੇ ਬੜੇ ਕੀਮਤੀ ਬੋਲ ਆਪ ਕਹਿੰਦੇ ਨੇ ਜੱਟ ਬੜਾਏ ਜੋ ਨਰ ਤਰਹੈ ਮੋਰ ਕਿਉਂ ਨਾ ਤਰਹੈ ਜਿਨ ਕੇ ਲੰਬੇ ਲੰਬੇ ਪਰ ਹੈ। ਕਹਿੰਦੇ ਨੇ ਕੇ ਜਟਾਵਾ ਬੋੜ ਦਾ ਦੁੱਧ ਪਾ ਕੇ ਬਣਾਈਆਂ ਜਾਂਦੀਆਂ ਨੇ ਕੇਸ ਕੁਦਰਤੀ ਨੇ ਲੇਕਿਨ ਜਟਾਵਾ ਕੁਦਰਤੀ ਨਹੀਂ ਨੇ ਜਟਾਵਾ ਬੋੜ ਦਾ ਦੁੱਧ ਪਾ ਕੇ ਬਣਾਈਆਂ ਜਾਂਦੀਆਂ ਨੇ ਔਰ ਬੋੜ ਦੇ ਦੁੱਧ ਨਾਲ ਸਿਰ ਦੇ ਕੇਸ ਬੜੇ ਲੰਬੇ ਹੋ ਜਾਂਦੇ ਨੇ 10 ਫੁੱਟ 15 ਫੁੱਟ ਤੱਕ ਵੀ ਲੰਬੇ ਇਹ ਕੇਸ ਜੋਗੀਆਂ ਦੇ ਦੇਖਣ ਨੂੰ ਜੋ ਹੈ ਮਿਲਦੇ ਨੇ تو دھنی رامگ کہ جٹ بڑھائے جو نر تر ہے مور کیوں نہ تر ہے جن کے لمبے لمبے پر ہیں گنگ نہائے جو نر تر ہے میںڈک کیوں نہ تر ہے جن کے گنگا میں گھر ہے تو ایک دن اسنان کرنا ہے دو دن کرنا ہے سال بعد کرنا ہے چھ مہینے بعد کرنا ہے اور جو دن رات گنگا دے چلے رہی نے مچھلیاں میںڈک انہوں کا تو پار اتارا اج ہی ہو جانا چاہیے ਇਹ ਤੇ ਗੰਗਾ ਤੋਂ ਬਾਹਰ ਹੀ ਨਹੀਂ ਨਿਕਲਦੇ ਇਹ ਤੇ ਦਿਨ ਰਾਤ ਗੰਗਾ ਦੇ ਵਿੱਚ ਨੇ ਕਰਕ ਨਹੀਂ ਕਰ ਰਹੇ ਹਨੀ ਰਾਮ ਭਗਤ ਕਬੀਰ ਜੀ ਦੇ ਵੀ ਬੋਲ ਨੇ ਗੁਰਗੰਸਾਹਬ ਜੀ ਮਹਾਰਾਜ ਦੇ ਅੰਦਰ ਆਪ ਕਹਿੰਦੇ ਨੇ ਕਬੀਰ ਗੰਗਾ ਤੀਰ ਜੋ ਘਰ ਕਰੇ ਪੀਵੇ ਨਿਰਮਲ ਨੀਰ ਪਰ ਬਿਨ ਹਰ ਭਜਨ ਨਾ ਮੁਕਤ ਹੋਏ ਇਮ ਕਹਿ ਰਮੇ ਕਬੀਰ ਭਾਵੇਂ ਤੋਂ ਕੁਟਿਆ ਗੰਗਾ ਦੇ ਤੱਟ ਤੇ ਬਣਾ ਲਵੇ ਨਿਰਮਲ ਜਲ ਪੀਵੇ ਤੇ ਇਸ਼ਨਾਨ ਕਰੇ پر بنا ہری دے نام تو بنا سچ دیارنا تو تین موک گتی کی پراپتی نہیں ہو سکتی تو دنی رام کے جٹ بڑائے جو نر تر ہے مور کیوں نہ تر ہیں جن کے لمبے لمبے پر ہیں گنگ نہائے جو نر ترہ مینڈ کیوں نہ ترہ جن کے گنگا میں گھر ہیں سنکھ بجائے جو نر تر ہیں گدھے کیوں نہ ترہیں جن کے سنکھ جیسے سر ہیں ਕਹਿਤ ਕਬੀਰ ਸੁਨੋਰੇ ਸੰਤੋ ਵੋਹੀ ਨਰਤਰ ਹੈ ਜਿਨਕੇ ਹਿਰਦੇ ਮੇ ਹਰ ਹੈ ਪਾਰ ਉਤਾਰਾ ਉਨੇ ਦਾ ਹੁੰਦਾ ਹੈ ਜਿਨਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਦੇ ਨਾਮ ਦਾ ਵਾਸਾ ਹੋਵੇ ਇਸ ਵਾਸਤੇ ਸਾਇਬ ਕਹਿੰਦੇ ਨੇ ਤੀਰਥਾਂ ਦਾ ਇਸ਼ਨਾਨ ਇੱਕ ਚੰਗੀ ਵਾਈਬ੍ਰੇਸ਼ਨ ਦੇ ਵਿੱਚ ਇੱਕ ਚੰਗੇ ਮਾਹੌਲ ਦੇ ਵਿੱਚ ਕੁਝ ਦਿਨ ਬਸਰ ਕਰਨਾ ਤੇ ਠੀਕ ਹੈ ਇੱਕ ਚੰਗੇ ਵਾਤਾਵਰਣ ਦੇ ਵਿੱਚ ਜਾ ਬੈਠਣਾ ਇਹ ਗੱਲ ਤੇ ਚੰਗੀ ਹੈ لیکن ایک ڈبکی لا کے کہہ دینا کہ سارے পাপ لے گئے نے اتر گئے نے صاحب کہنے ایک جھوٹی کಲ್ಪنا تو علاوہ اور کچھ نہیں ہے کام کرود پنچا کے وسرہ تیرث نائے کہے سب اتر ہے بنے چنڈال تیرے اندر نے تے ڈبکی لا ہے تے کہندا ہے موکس گتی دی جو ہے प्राप्ति ہوے گی ایسا ہو نہیں سکتا ایک عام ধারণা ہے कि ਜਿਹੜਾ ਬਨਾਰਸ ਦੇਚ ਮਰ ਜਾ ਹੈ ਉਹ ਸ਼ਿਮਾਂਦੀ ਪੁਰਿਸ਼ ਜਾਂਦਾ ਹੈ ਉਹਨੂੰ ਮੋਕਸ਼ ਗਤੀ ਦੀ ਪ੍ਰਾਪਤੀ ਹੁੰਦੀ ਹੈ ਬਨਾਰਸ ਦੇ ਚ ਰਹਿੰਦਾ ਹੋਇਆ ਕਬੀਰ ਇਸ ਸਿਧਾਂਤ ਨਾਲ ਸਹਿਮਤ ਨਹੀਂ ਆਪ ਕਹਿੰਦੇ ਨੇ ਮਨੋ ਕਠੋਰ ਜੇ ਮਰੇ ਬਨਾਰਸ ਨਰਕ ਨਾ ਬਾਚਿਆ ਜਾਏ ਹਰ ਕਾ ਸੰਤ ਮੜੇ ਹਲੰਦੇ ਤਿਨ ਸਗਲੀ ਸੈਣ ਤਰਾਈ ਅਗਰ ਹਿਰਦਾ ਕਠੋਰ ਹੈ ਤੇ ਬਨਾਰਸ ਦੇਚ ਮਰ ਗਿਆ ਕੁੰਭੀ ਨਰਕਾ ਚ ਜਾਏਗਾ ਪਰ ਜੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਹੈ ਤੇ ਜੇ ਕਿਦਰੇ ਮਗਹਰ ਵਿੱਚ ਵੀ ਮਰ ਜਾ ਹੈ ਉਹ ਆਪਣੇ ਸੰਗੀ ਸਾਥੀਆਂ ਨੂੰ ਵੀ ਪਾਰ ਕਰੇਗਾ ਭਾਅ ਉਹਨਾਂ ਨੂੰ ਵੀ ਚੰਗੀ ਪ੍ਰੇਰਣਾ ਦੇ ਜਾਏਗਾ ਕਬੀਰ ਦਾ ਅੰਤ ਮਗਹਰ ਦੇ ਚ ਹੋਇਆ ਜੋ ਗੌਰਖਪੁਰ ਦੇ ਕੋਲ ਇੱਕ ਛੋਟਾ ਜਿਹਾ ਕਸਬਾ ਹੈ ਉਸ ਬਾਰੇ ਇਹ ਧਾਰਨਾ ਹੈ ਕਿ ਜਿਹੜਾ ਇੱਥੇ ਮਰੇਗਾ ਉਹ ਖੋਤੇ ਦੀ ਜ਼ੋਨ ਦੇ ਚ ਜਾਏਗਾ ਤਾਂ ਕਬੀਰ ਨੇ ਦਾਵਾ ਕੀਤਾ ਮੈਂ ਇੱਥੇ ਹੀ ਮਰਨਾ ਹੈ ਔਰ ਮੈਂ ਖੋਤੇ ਦੀ ਜ਼ੋਨ ਦੇ ਚ ਵੀ ਨਹੀਂ ਜਾਵਾਂਗਾ ਉਹਨਾਂ ਦੇ ਆਪਣੇ ਬੋਲ ਸਗਨ ਜਨਮ ਸਿਵਪੁਰੀ ਬਿਤਾਇਆ ਮਰਤੀ ਬਾਦ ਮਗਹਰ ਉਠਦਾ ਆ ਗੁਰੂ ਗੰਨ ਸਾਹਿਬ ਦੇ ਬੋਲ ਵੀ ਸਾਰਾ ਜੀਵਨ ਤੇ ਮੈਂ ਬਨਾਰਸ ਵਿੱਚ ਬਤੀਤ ਕੀਤਾ ਹੈ ਪਰ ਹੁਣ ਮੈਂ ਮਰਨ ਲੱਗਾ ਮੈਂ ਮਗਹਰ ਵਿੱਚ ਮਰਾਂਗਾ ਮੈਂ ਦੱਸਣਾ ਦੁਨੀਆ ਨੂੰ ਕਿ ਹਿਰਦੇ ਦੇ ਵਿੱਚ ਅਗਰ ਕੋਈ ਕਠੋਰਤਾ ਹੈ ਮਨਨਤਾ ਹੈ ਤੇ ਬਨਾਰਸ ਵਿੱਚ ਮਰ ਕੇ ਵੀ ਮੁਕਤੀ ਨਹੀਂ ਹੈ ਅਗਰ ਹਿਰਦਾ ਪਾਵਨ ਹੈ ਤਾਂ ਮਗਹਰ ਵਿੱਚ ਮਰ ਕੇ ਵੀ ਪ੍ਰਭੂ ਦੀ ਪ੍ਰਾਪਤੀ ਹੈ ਰਾਮ ਦੀ ਪ੍ਰਾਪਤੀ ਹੈ ਈਸ਼ਵਰ ਦੀ ਜੋ ਹੈ ਪ੍ਰਾਪਤੀ ਹੈ ਗਲ ਸਾਰੀ ਪ੍ਰਭੂ ਤੇ ਨਾਮ ਤੇ ਆਵੇਗੀ ਸੱਚ ਤੇ ਆਵੇਗੀ ਔਰ ਮੈਂ ਅੱਜ ਦੇਖਿਆ ਹੈ ਗਿਆਨੀ ਸੰਸੇਮਾ ਸਕੀ ਇੰਜੀਨੀਅਰ ਅੱਜ ਦੀ ਕਥਾ ਦੇ ਵਿੱਚ ਮਰਨ ਤੋਂ ਬਾਅਦ ਵਾਲੀ ਜ਼ਿੰਦਗੀ ਦੇ ਬਾਰੇ ਦੱਸਿਆ ਕਿ ਮਰਨ ਤੋਂ ਬਾਅਦ ਇਹ ਮੰਨਿਆ ਜਾਂਦਾ ਹੈ ਕਿ ਹੋਰ ਇੱਕ ਜ਼ਿੰਦਗੀ ਸ਼ੁਰੂ ਹੁੰਦੀ ਹੈ ਤੇ ਜਿਹੜੇ ਪਿਛਲੇ ਪਿਆਰੇ ਹੁੰਦੇ ਆ ਉਹ ਆਪਣੇ ਜਿਹੜੇ ਪਿਆਰੇ ਆ ਉਹਨਾਂ ਵਾਸਤੇ ਅਜਰੂ ਸਵਾਬ ਪਹੁੰਚਾਉਣ ਦੀ ਨੀਅਤ ਦੇ ਨਾਲ ਲੰਗਰ ਲੋਕਾਂ ਨੂੰ ਚਖਾਉਂਦੇ ਹੈਗੇ ਆ ਕੱਪੜੇ দান ਕਰਤੀ ਹੈਗੇ ਆ ਹੋਰ ਚੀਜ਼ਾਂ ਉਹਨਾਂ ਦੇ ਨਾਂ ਤੇ ਕੀਤੀਆਂ ਜਾਂਦੀਆਂ ਹੈਗੇ ਆ ਜਿਸ ਤਰ੍ਹਾਂ ਉਹਨਾਂ ਨੇ ਕਥਾ ਦੇ ਵਿੱਚ ਦੱਸਿਆ ਕਿ ਜਦੋਂ ਉਹ ਜ਼ਿੰਦਾ ਹੁੰਦੇ ਆ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹ ਚੰਗੇ ਭੋਜਨਾਂ ਨੂੰ ਖੁਲਾਏ ਜਾਂਦੇ ਹੈਗੇ ਆ ਚੰਗੇ ਕੱਪੜਿਆਂ ਨਾਲ ਪੋਆਏ ਜਾਂਦੇ ਹੈਗੇ ਜਿਨ੍ਹਾਂ ਦੇ ਉਹ ਹੱਕਦਾਰ ਹੁੰਦੇ ਉਦੋਂ ਉਹਨਾਂ ਦੀ ਕੋਈ ਬਾਤ ਨਹੀਂ ਪੁੱਛਦਾ ਪਰ ਜਦੋਂ ਉਹ ਚਲੇ ਜਾਂਦੇ ਆ ਇੱਕ ਬਾਵਾ ਕਰਾਉਣ ਵਾਸਤੇ ਜਗਤ ਦੇ ਵਿੱਚ ਆਪਣਾ ਇੱਕ ਨਾਂ ਬਣਾਉਣ ਲਈ ਕਿ ਇਹ ਮਾਪਿਓ ਦੇ ਬਹੁਤ ਪਿਆਰੇ ਇਹਨਾਂ ਨੇ ਬਹੁਤ ਸੇਵਾ ਕੀਤੀ ਹੈ ਫਿਰ ਬਹੁਤ ਵਧੀਆ ਜਿਹੜੇ ਆ ਖਾਣੇ ਪਕਵਾਨ ਪਕਵਾਏ ਜਾਂਦੇ ਹੈਗੇ ਆ ਲੰਗਰ ਚੱਕਰਵਾਏ ਜਾਂਦੇ ਹੈਗੇ ਆ ਔਰ ਜਿਹੜੇ ਮੌਲਵੀ ਐ ਸੰਤ ਐ ਪੰਡਤ ਆਏ ਹੁੰਦੇ ਆ ਉਹਨਾਂ ਨੂੰ ਚੰਗੇ ਤੋਂ ਚੰਗੇ ਕੱਪੜੇ দান ਕੀਤੇ ਜਾਂਦੇ ਹੈਗੇ ਆ ਪਰ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਅਗਰ ਤੇ ਇਹ ਚੋਰੀ ਦੇ ਮਾਲ ਦੇ ਹੋਏ ਦਿਖਾਵੇ ਚੋਰੀ ਤੋਂ ਮਾਲ ਉਹਨਾਂ ਰਾਜੇ ਕਿ ਨੀਅਤ ਦਿਖਾਵੇ ਦੀ ਸੀ ਤੇ ਫਿਰ ਉਹਨਾਂ ਨੂੰ ਅਜਰ ਸਵਾਬ ਨਹੀਂ ਪਹੁੰਚਣਾ ਬਲਕਿ ਉਹਨਾਂ ਨੇ ਜਿਸ ਤਰ੍ਹਾਂ ਇਸ ਦੁਨੀਆ ਦੇ ਨੀਅਮ ਹੈ ਕਿ ਅਗਰ ਮਾਲ ਚੋਰੀ ਦਾ ਹੈ ਜਿਹਨੇ ਚੋਰੀ ਕੀਤਾ ਉਹਨੂੰ ਤਾਂ ਸਜ਼ਾ ਹੋਏ ਹੋਏਗੀ ਲੇਕਿਨ ਜਿਹੜਾ ਚੋਰੀ ਦਾ ਮਾਲ ਇਸਤੇਮਾਲ ਕਰੰਦਿਆ ਉਹਨੂੰ ਵੀ ਸਜ਼ਾ ਹੋਏਗੀ ਇਸੇ ਤਰ੍ਹਾਂ ਅਗਰ ਜਿਹੜੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਹੈਗੀਆਂ ਅਗਰ ਉਹਦੇ ਪਿੱਛੇ ਦਿਖਾਵਾ ਹੈ ਤੇ ਉਸ ਨੂੰ ਤੇ ਉਸ ਗੁਨਾਹ ਦੀ ਸਜ਼ਾ ਮਿਲੇਗੀ ਜਿਹੜਾ ਕਰੰਦਿਆ ਪਰ ਜਿਹਦੇ ਵਾਸਤੇ ਕੀਤਾ ਜਾਂਦਿਆ ਹੈਗਾ ਉਹਨੂੰ ਵੀ ਉਸ ਦੀ ਸਜ਼ਾ ਮਿਲੇਗੀ ਕਿਉਂਕਿ ਰੱਬ ਹਰ ਚੀਜ਼ ਜਾਣਦਾ ਹੈ ਰੱਬ ਦਿਲਾਂ ਦੇ ਭੀਤ ਜਾਣਦਾ ਹੈ ਜਿਹੜੇ ਅਮਲ ਕਰੀਦੇ ਆ ਉਹਦੇ ਪਿੱਛੇ ਨੀਅਤ ਕੀ ਹੈ ਇਹ ਜਾਣਦਾ ਹੈ ਅਗਰ ਬਾਪੀ ਆਪਣੇ ਪਿਆਰਿਆਂ ਦਾ ਆਪਣੇ ਮਾਪੇ ਦਾ ਚਾਹੁੰਦੇ ਹੋਏ ਕਿ ਅਸੀਂ ਉਹਨਾਂ ਲਈ ਕੁਝ ਕਰੀਏ ਇਸ ਦੁਨੀਆ 'ਚ ਰਹਿੰਦਿਆਂ ਤੇ ਫਿਰ ਵਾਹਿਗੁਰੂ ਰੱਬ ਦਾ ਨਾਮ ਜਪੋ ਇਸ ਦੇ ਜ਼ਰੀਏ ਉਹਨਾਂ ਨੂੰ ਤੁਸੀਂ ਸਵਾਪ ਉਜਾ ਸਕਦੇ ਹੋ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹਦੇ ਲਈ ਅਸਾਨੀਆਂ ਕਰ ਸਕਦੇ ਹੋ ਪਰ ਤਾਂ ਉਹਨੇ ਕਥਾ ਕੰਟੀ ਲਈ ਕੀ ਕਮੈਂਟਸ ਕਰਕੇ ਲਾਜ਼ਮੀ ਦਿਸੇ ਰੱਖਿਆ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼